ਬਸ ਚੰਦ
ਤਾਂ ਉਹ ਇੱਕ ਮੋਟਰਸਾਈਕਲ ਤੇ ਆਪਣੇ ਗਨਮੈਨ ਨੂੰ ਹੀ ਲੈ ਕੇ ਔਰ ਸਿਵਲ ਕੱਪੜਿਆਂ 'ਚ ਔਰ ਇੱਕ ਪੀਸੀਆਰ ਦੀ ਲੇਡੀ ਕਾਂਸਟੇਬਲਸ ਦੀ ਟੀਮ ਨੂੰ ਲੈ ਕੇ, ਇਹ ਬਦਨਾਮ ਬਸਤੀ ਹੈ।
ਤੇ ਬਜਾਏ ਇਹਦੇ ਕਿ ਉਹ ਮੈਂ ਸੋਚਿਆ ਕਿ ਉੱਥੇ ਆਪਾਂ ਕੋਈ ਪੁਲਿਸ ਪਾਰਟੀ ਜਾਂ ਪੁਲਿਸ ਦੀ ਗੱਡੀ ਭੇਜੀ ਜਾਵੇ, ਕਿਉਂ ਨਾ ਸਿਵਲ ਦੇ ਵਿੱਚ ਇਹ ਆਪਰੇਸ਼ਨ ਆਪ ਹੀ ਕਰਕੇ ਦੇਖ ਲੈਣਾ। ਇਹ ਸਾਰੇ ਆਪਰੇਸ਼ਨ ਦੇ ਵਿੱਚ ਦੋ ਲੇਡੀ ਕਾਂਸਟੇਬਲ ਵੀ ਜਿਹੜੀਆਂ ਸੀਗੀਆਂ ਸਾਡੇ ਨਾਲ ਸਿਵਲ ਦੇ ਵਿੱਚ ਹੈਗੀਆਂ ਸੀ ਤੇ ਉਹ ਵੀ ਐਕਟਿਵਾ ਤੇ ਲੈ ਕੇ ਗਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਹਿੰਦੇ ਹੁੰਦੇ ਆ ਵੀ ਸਰਕਾਰ ਤੇ ਪੁਲਿਸ ਜੇ ਆਪਣੀ ਆਈ ਤੇ ਆ ਜੇ ਤਾਂ ਹਰ ਅਸੰਭਵ ਕੰਮ ਨੂੰ ਸੰਭਵ ਕਰ ਦਿਖਾਉਂਦੀ ਆ, ਤੇ ਕੁਝ ਇਸੇ ਤਰ੍ਹਾਂ ਹੀ ਅੱਜ ਕੱਲ੍ਹ ਆਪਣੀ ਆਈ ਤੇ ਆਈ ਹੋਈ ਆ Faridkot ਪੁਲਿਸ, ਖਾਸ ਕਰਕੇ ਨਸ਼ਿਆਂ ਨੂੰ ਲੈ ਕੇ। ਇੱਕ ਜੱਦੀ ਪੁਸ਼ਤੀ ਸਮਗਲਰ ਜਿਹੜਾ ਕਿ Faridkot ਨਾਲ ਸੰਬੰਧਿਤ ਸੀ, ਕਿਸੇ ਤੋਂ ਠੀਕ ਨਹੀਂ ਸੀ ਆ ਰਿਹਾ, ਪੁਲਿਸ ਤੋਂ ਫੜਿਆ ਨਹੀਂ ਸੀ ਜਾ ਰਿਹਾ, ਕਾਫੀ ਸਮੇਂ ਤੋਂ ਫਰਾਰ ਸੀ। ਪੁਲਿਸ ਨੂੰ ਉਸ ਦੇ ਘਰੇ ਹੋਣ ਦੀ ਇਨਪੁਟ ਮਿਲਦੀ ਆ ਤੇ ਫਿਰ ਡੀਐਸਪੀ ਰਾਜਕੁਮਾਰ ਖੁਦ ਤਿਆਰ ਹੁੰਦੇ ਆ ਇਸ ਆਪਰੇਸ਼ਨ ਦੇ ਤਹਿਤ ਉਸ ਨੂੰ ਫੜਨ ਦੇ ਲਈ। ਉਹ ਕੁੜਤਾ ਪਜਾਮਾ ਪਾਉਂਦੇ ਆ, ਸਿਵਲ ਹੁੰਦੇ ਆ, ਭੇਸ ਬਦਲਦੇ ਆ ਤੇ ਮੋਟਰਸਾਈਕਲ ਤੇ ਬੈਠ ਕੇ ਉਸ ਦੇ ਘਰ ਪਹੁੰਚ ਜਾਂਦੇ ਆ। ਤੇ ਗਲੀ ਮੁਹੱਲੇ ਵਾਲਿਆਂ ਨੂੰ, ਪਰਿਵਾਰ ਵਾਲਿਆਂ ਨੂੰ ਇਹ ਲੱਗੇ ਕਿ ਕੋਈ ਮਹਿਮਾਨ ਮਿਲਣ ਆਏ ਆ। ਨਾਲ ਉਹ ਦੋ ਆਪਣੀ ਲੇਡੀ ਕਾਂਸਟੇਬਲ ਨੂੰ ਲੈਂਦੇ ਆ, ਉਹ ਵੀ ਐਕਟਿਵਾ ਤੇ ਜਾਂਦੀਆਂ ਤੇ ਘਰੇ ਪਹੁੰਚ ਜਾਂਦੇ ਆ। ਆਰਾਮ ਨਾਲ ਘਰੇ ਜਾ ਕੇ ਤੇ ਫਿਰ ਬਾਂਹ ਮਰੋੜ ਲੈਂਦੇ ਆ ਉਸ ਨਸ਼ਾ ਸਮਗਲਰ ਦੀ। ਤੇ ਜਦੋਂ ਉਸ ਦੀ ਤਲਾਸ਼ੀ ਲਈ ਜਾਂਦੀ ਆ ਤੇ ਘਰੋਂ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਮਿਲਦੀਆਂ। ਤੇ ਹੋਰ ਪਤਾ ਕਰਨ ਤੇ ਜਦੋਂ ਅੰਦਰ ਤੱਕ ਜਾਂਦੇ ਆ ਤੇ 10,000 ਰੁਪਈਆ ਪੁਲਿਸ ਅਨੁਸਾਰ ਉਸ ਦੀ ਇਸ ਦਿਨ ਦੀ ਵਟਕ ਸੀ। ਇਹ ਨਸ਼ਾ ਵੇਚ ਕੇ ਸਵੇਰ ਦੇ ਉਸਨੇ ਜਿਹੜੇ ਵੱਟੇ ਸੀ, ਉਹ ਸਾਰਾ 10,000 ਰੁਪਈਆ ਵੀ ਪੇਟੀ ਦੇ ਵਿੱਚੋਂ ਪੁਲਿਸ ਨੇ ਕਢਵਾ ਲਿਆ। ਆਓ ਇਸ ਮਾਮਲੇ ਦੇ ਵਿੱਚ ਪਹਿਲਾਂ ਜਾਣਕਾਰੀ ਲੈਂਦੇ ਹਾਂ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਤੋਂ ਤੇ ਫਿਰ ਪੁੱਛਦੇ ਹਾਂ ਡੀਐਸਪੀ ਰਾਜਕੁਮਾਰ ਤੋਂ ਕਿ ਇਹ ਸਾਰਾ ਜਿਹੜਾ ਤਾਣਾ ਬਾਣਾ ਸੀ ਕਿਸ ਤਰ੍ਹਾਂ ਬੁਣਿਆ ਤੇ ਕਿਸ ਤਰ੍ਹਾਂ ਕਾਬੂ ਕੀਤਾ ਇਹ ਜੱਦੀ ਪੁਸ਼ਤੀ ਸਮਗਲਰ।
ਸਾਡੀ ਵੱਖ-ਵੱਖ ਟੀਮਾਂ, ਮਲਟੀਪਲ ਟੀਮਾਂ ਇਸ ਵੇਲੇ ਪੂਰੇ ਜ਼ਿਲ੍ਹੇ 'ਚ ਹੀ ਕੰਮ ਕਰ ਰਹੀਆਂ ਔਰ ਇਹ 'ਚ ਪਿੱਛੇ ਵੀ ਇੱਕ ਕਾਫੀ ਇੱਕ ਚੰਗਾ ਇੰਪੈਕਟ ਹੋਇਆ ਸੀ ਇੰਦਰਾ ਕਾਲੋਨੀ 'ਚ, ਜਿੱਥੇ ਕਾਸੋ ਦੇ ਅਗਲੇ 2 ਦਿਨ ਬਾਅਦ ਪੂਰੇ ਮੁਹੱਲੇ 'ਚ ਜਿਹੜੇ ਨਸ਼ਾ ਤਸਕਰਾਂ ਦੇ ਘਰ ਸੀ ਉਹ ਬੰਦ ਹੋ ਗਏ ਸੀ ਔਰ ਉਹ ਸਾਰੇ ਆਪਣਾ ਇਲਾਕਾ ਛੱਡ ਕੇ ਭੱਜ ਗਏ ਸੀ। ਔਰ ਇੱਥੇ ਹੀ ਸਾਡੇ ਡੀਐਸਪੀ ਹੋਮਿਸਾਈਡ ਨੇ ਰਾਜਕੁਮਾਰ ਜੀ, ਜਦੋਂ ਉਹਨਾਂ ਕੋਲ ਇੱਕ ਇਨਪੁਟ ਆਈ ਤਾਂ ਉਹ ਇੱਕ ਮੋਟਰਸਾਈਕਲ ਤੇ ਆਪਣੇ ਗਨਮੈਨ ਨੂੰ ਹੀ ਲੈ ਕੇ ਔਰ ਸਿਵਲ ਕੱਪੜਿਆਂ 'ਚ ਔਰ ਇੱਕ ਪੀਸੀਆਰ ਦੀ ਲੇਡੀ ਕਾਂਸਟੇਬਲਸ ਦੀ ਟੀਮ ਨੂੰ ਲੈ ਕੇ, ਇਹ ਬਦਨਾਮ ਬਸਤੀ ਹੈ, ਉੱਥੇ ਹੀ ਪਹੁੰਚ ਗਏ ਸੀ। ਔਰ ਉੱਥੇ ਜਦੋਂ ਉਹ ਪਹੁੰਚੇ ਤੇ ਉਹਨਾਂ ਨੇ ਆਪਣੇ ਆਪ ਹੀ ਉਸ ਨੂੰ ਰਾਉਂਡ ਅਪ ਕਰ ਲਿਆ ਔਰ then the recovery was effected and FIR was registered under the same.
ਮੈਂ ਪੁਲਿਸ ਸਟੇਸ਼ਨ ਬੈਠਾ ਸੀਗਾ ਤੇ ਇੱਕ ਕਿਸੇ ਸੋਰਸ ਨੇ ਆ ਕੇ ਮੈਨੂੰ ਇੱਕ ਇਨਫੋਰਮੇਸ਼ਨ ਦਿੱਤੀ ਕਿ ਇੱਕ ਲੇਡੀ ਹੈਗੀ ਆ ਜੋ ਕਿ ਕਾਸਮੈਟਿਕ ਨਸ਼ਾ ਜਿਹੜਾ ਆ ਆਪਣੇ ਘਰੇ ਹੀ ਵੇਚ ਰਹੀ ਹੈ। ਤੇ ਉਹ ਇਨਫੋਰਮੇਸ਼ਨ ਅਸੀਂ ਡਿਵੈਲਪ ਕੀਤੀ ਤੇ ਬਜਾਏ ਇਹਦੇ ਕਿ ਉਹ ਮੈਂ ਸੋਚਿਆ ਕਿ ਉੱਥੇ ਆਪਾਂ ਕੋਈ ਪੁਲਿਸ ਪਾਰਟੀ ਜਾਂ ਪੁਲਿਸ ਦੀ ਗੱਡੀ ਭੇਜੀ ਜਾਵੇ, ਕਿਉਂ ਨਾ ਸਿਵਲ ਦੇ ਵਿੱਚ ਇਹ ਆਪਰੇਸ਼ਨ ਆਪ ਹੀ ਕਰਕੇ ਦੇਖ ਲੈਂਦਾ। ਤੇ ਮੈਂ ਆਪਣੀ ਪਾਰਟੀ ਦੇ ਨਾਲ ਮੋਟਰਸਾਈਕਲਾਂ ਦੇ ਉੱਤੇ ਉੱਥੇ ਮੂਵ ਕੀਤਾ ਤੇ ਉਹ ਲੇਡੀ ਦੇ ਕੋਲੋਂ ਸਾਨੂੰ ਕਾਫੀ ਮਾਤਰਾ ਦੇ ਵਿੱਚ ਜਿਹੜੀਆਂ ਗੋਲੀਆਂ, ਟੈਬਲੇਟ ਮਿਲ ਗਈਆਂ। ਤੇ ਈਵਨ ਉਹਦੇ ਆਪਣੇ ਪੁੱਛਗਿੱਛ ਉੱਥੇ ਹੀ ਸਾਨੂੰ 10,000 ਰੁਪਇਆ ਜਿਹੜਾ ਕੈਸ਼, ਜਿਹੜੀ ਉਸ ਦਿਨ ਦੀ ਸੇਲ ਸੀ, ਉਹ ਵੀ ਸਾਨੂੰ ਡਰੱਗ ਮਨੀ ਜਿਹੜੀ ਆ ਦੇਤੀ। ਤੇ ਇਹ ਹਸਬੈਂਡ ਵਾਈਫ ਦੋਨੇ ਹੀ ਰਲ ਕੇ ਜਿਹੜੇ ਆ ਇਹ ਕੰਮ ਕਰਨ ਡਏ ਸੀ। ਸਿਰਫ ਮੇਰੇ ਜਾਣ ਦਾ ਮਤਲਬ ਇਹ ਸੀ ਆ ਕਿ ਥੱਲੇ ਇਹ ਕਈ ਵਾਰੀ ਇਨਫੋਰਮੇਸ਼ਨ ਬਲੌਕ ਹੋ ਜਾਂਦੀ ਜਾਂ ਕਈ ਵਾਰੀ ਤੰਗ ਗਲੀ ਹੁੰਦੀ ਆ, ਪੁਲਿਸ ਦੀ ਗੱਡੀ ਦੇਖ ਕੇ ਪਹਿਲਾਂ ਹੀ ਇਹ ਚਲੇ ਜਾਂਦੇ ਆ, ਵੀ ਕਿਉਂ ਨਾ ਆਪ ਹੀ ਆਪਰੇਸ਼ਨ ਕਰਤਾ ਜਾਵੇ। ਤੇ ਉਹਦੇ ਨਾਲ ਸਾਨੂੰ ਵਧੀਆ ਮਿਲੀ ਆ ਤੇ ਦੋਨੇ ਹਸਬੈਂਡ ਵਾਈਫ ਨੂੰ ਜਿਹੜਾ ਆ ਪਰਚਾ ਦੇ ਕੇ ਅਸੀਂ ਜੇਲ੍ਹ 'ਚ ਭੇਜਤਾ। ਪ੍ਰੀਵੀਅਸ ਪੁੱਛਗਿੱਛ ਤੇ ਇੱਕ ਹੋਰ ਪਤਾ ਲੱਗੀ ਕਿ ਇਹਦੀ ਮਦਰ ਜਿਹੜੀ ਆ ਉਹ ਵੀ ਇਹ ਗੋਲੀਆਂ ਵੇਚਣ ਦਾ ਹੀ ਕੰਮ ਕਰ ਰਹੀ ਸੀ। ਇਹ ਸਾਰੇ ਆਪਰੇਸ਼ਨ ਦੇ ਵਿੱਚ ਦੋ ਲੇਡੀ ਕਾਂਸਟੇਬਲ ਵੀ ਜਿਹੜੀਆਂ ਸੀਗੀਆਂ ਸਾਡੇ ਨਾਲ ਸਿਵਲ ਦੇ ਵਿੱਚ ਹੈਗੀਆਂ ਸੀ ਤੇ ਉਹ ਵੀ ਐਕਟਿਵਾ ਤੇ ਲੈ ਕੇ ਗਏ। ਉਸ ਸਾਡੇ ਇਸ ਆਪਰੇਸ਼ਨ ਦੇ ਨਾਲ ਉਹਨਾਂ ਨੂੰ ਇਹ ਨਹੀਂ ਲੱਗਿਆ ਕਿ ਇਹ ਪੁਲਿਸ ਹੈ। ਇਸ ਤਰ੍ਹਾਂ ਹੀ ਲੱਗਿਆ ਵੀ ਜਿਵੇਂ ਕੋਈ ਰਿਸ਼ਤੇਦਾਰ ਕਿਸੇ ਦੇ ਘਰ ਅਚਾਨਕ ਆ ਰਿਹਾ ਹੁੰਦਾ। ਆਂਢ ਗੁਆਂਢ ਨੇ ਵੀ ਦੇਖਿਆ ਵੀ ਪਤਾ ਨਹੀਂ, ਨਾਰਮਲੀ ਉਹਦੇ ਘਰ ਦੇ ਮੂਹਰੇ ਖੜ੍ਹੀ ਕਰਕੇ ਗੱਡੀ, ਅਸੀਂ ਐਕਟਿਵਾ ਖੜ੍ਹੀ ਕਰਕੇ ਜਾਂ ਮੋਟਰਸਾਈਕਲ ਖੜ੍ਹਾ ਕਰਕੇ, ਤੇ ਉੱਥੋਂ ਸਿੰਪਲੀ ਤੌਰ ਤੇ ਰਿਕਵਰੀ ਹੋ ਗਈ।